ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਨਾਲ ਸਾਡੇ ਪੱਤਰਕਾਰ ਨੇ। ਤੁਹਾਨੂੰ ਦੱਸ ਦਈਏ ਕਿ ਰੇਤ ਮਾਫੀਆ, ਰੇਤ ਮਾਈਨਿੰਗ, ਰੇਤ ਖੇਤ ਤੇ ਖੇਤ ਦੇ ਮਾਲਕ। ਤੁਹਾਨੂੰ ਦੱਸ ਦਈਏ ਕਿ ਸਰਕਾਰ ਨੇ ਇੱਕ ਪਾਲਿਸੀ ਲਿਆਂਦੀ ਸੀ ਕਿ ਜਿਸ ਦਾ ਖੇਤ ਉਸ ਦੀ ਰੇਤ। ਹੜ੍ਹਾਂ ਦੇ ਨਾਲ ਖੇਤ ਖਲਿਆਣ ਸਾਰੇ ਦੇ ਸਾਰੇ ਜਿਹੜੇ ਆ ਉਹ ਰੇਤ ਦੇ ਨਾਲ ਭਰ ਗਏ ਸੀ ਤੇ ਜਿਨ੍ਹਾਂ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਦੇ ਵਿੱਚ ਰੇਤ ਆਣ ਕੇ ਰਹਿ ਬਹਿ ਗਈ ਸੀ, ਉਹਨਾਂ ਨੂੰ ਸਰਕਾਰ ਨੇ ਕਿਹਾ ਸੀ ਕਿ ਤੁਸੀਂ ਜਿਹੜੀ ਇਹ ਇਹ ਰੇਤ ਖੁਦ ਕੱਢ ਲਓ, ਇਸ ਰੇਤ ਦੇ ਤੁਸੀਂ ਮਾਲਕ ਹੋ, ਜਿੰਨੀ ਮਰਜ਼ੀ ਰੇਤ ਕਢਵਾ ਲਓ। ਤੇ ਇਸ ਰੇਤ ਨੂੰ ਲੈ ਕੇ ਹੁਣ ਜਿਹੜਾ ਆ ਬਹੁਤ ਜ਼ਿਆਦਾ ਰੌਲਾ ਪਿਆ ਹੋਇਆ ਆ, ਜਿਸ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਸਹਾਰਨਪੁਰ, ਰਾਜੂ ਬੇਲਾ ਜਾਂ ਹੋਰ ਵੀ ਜਿਹੜੇ ਰੇਤਲੇ ਇਲਾਕੇ ਜਿਨ੍ਹਾਂ ਦੇ ਵਿੱਚ ਰੇਤ ਆ ਗਈ ਸੀ ਖੇਤਾਂ ਦੇ ਵਿੱਚ, ਉਹਨਾਂ ਖੇਤਾਂ ਦੇ ਵਿੱਚੋਂ ਰੇਤ ਕੱਢੀ ਜਾ ਰਹੀ ਹੈ। ਕਈਆਂ ਥਾਵਾਂ ਤੇ ਕਿਸਾਨ ਖੁਦ ਰੇਤ ਕੱਢ ਰਹੇ, ਕਈਆਂ ਥਾਵਾਂ ਤੇ ਬਹੁਤ ਵੱਡੀਆਂ ਵੱਡੀਆਂ ਮਸ਼ੀਨਾਂ ਵੀ ਲੱਗੀਆਂ ਹੋਈਆਂ ਨੇ ਰੇਤ ਕੱਢਣ ਨੂੰ। ਇਸੇ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ, ਜਿਨ੍ਹਾਂ ਦੇ ਵਿੱਚ ਪਿਛਲੇ ਦਿਨਾਂ 'ਚ ਅਸੀਂ ਤੁਹਾਨੂੰ ਇੱਕ ਖਬਰ ਦਿਖਾਈ ਸੀ ਜਿਹਦੇ 'ਚ ਕਿਹਾ ਜਾ ਰਿਹਾ ਸੀ ਕਿ ਰੇਤ ਦੀ ਨਜਾਇਜ਼ ਮਾਈਨਿੰਗ ਜਿਹੜੀ ਹੈ ਧੜਾ ਧੜ ਹੋ ਰਹੀ ਹੈ ਤੇ ਉਸ ਦੇ ਖਿਲਾਫ ਪਿੰਡ ਵਾਲੇ ਜਿਹੜੇ ਆ ਜ਼ਮੀਨੀ ਪੱਧਰ ਤੇ ਆ ਕੇ ਇਹਨਾਂ ਮਸ਼ੀਨਾਂ ਨੂੰ ਰੋਕਣ ਲੱਗ ਗਏ ਕਿ ਇਹ ਜਿਹੜੀਆਂ ਜ਼ਮੀਨਾਂ ਆ ਇਹ ਸਾਡੀਆਂ ਨੇ ਤੇ ਅਸੀਂ ਨਜਾਇਜ਼ ਮਾਈਨਿੰਗ ਨਹੀਂ ਹੋਣ ਦੇਣੀ। ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਦਰਿਆ ਦੇ ਵਿੱਚੋਂ ਵੀ ਜਿਹੜੀ ਇਹ ਮਾਈਨਿੰਗ ਕੀਤੀ ਜਾ ਰਹੀ ਹੈ ਤੇ ਸਾਡੇ ਖੇਤਾਂ ਦੇ ਵਿੱਚੋਂ ਦੀ ਲੈ ਕੇ ਜਿਹੜਾ ਆ ਉਹ ਗੱਡੀਆਂ ਲੰਘੀਆਂ ਜਾ ਰਹੀਆਂ ਨੇ। ਇੱਥੋਂ ਤੱਕ ਵੀ ਗੱਲਾਂ ਆਈਆਂ ਕਿ ਲੁਧਿਆਣਾ, ਜਲੰਧਰ ਤੱਕ ਜਿਹੜੇ ਆ ਇੱਥੋਂ ਲੋਕ ਮਾਈਨਿੰਗ ਕਰਕੇ ਲੈ ਕੇ ਜਾ ਰਹੇ ਨੇ। ਪਰ ਦੂਜੇ ਪਾਸੇ ਕੁਝ ਕਿਸਾਨ ਅਜਿਹੇ ਵੀ ਸਾਹਮਣੇ ਆਏ ਸੀ ਜਿਨ੍ਹਾਂ ਨੇ ਇਹ ਕਿਹਾ ਸੀ ਕਿ ਰੇਤ ਮਾਫੀਆ ਰੇਤ ਨਹੀਂ ਕੱਢਦੇ ਪਏ। ਉਹਨਾਂ ਨੇ ਸਿੱਧੇ ਸਾਫ਼ ਸਪਸ਼ਟ ਰੂਪ ਦੇ ਵਿੱਚ ਕਿਹਾ ਸੀ ਕਿ ਇਹ ਰੇਤ ਜੋ ਕੱਢੀ ਜਾ ਰਹੀ ਹੈ ਇਹ ਕੱਢੀ ਜਾ ਰਹੀ ਹੈ ਸਾਡੇ ਦੁਆਰਾ ਹੀ ਕੱਢੀ ਜਾ ਰਹੀ ਹੈ, ਸਾਡੇ ਕੋਲ ਸੰਦ ਨਹੀਂ ਹੈ, ਇਸ ਕਰਕੇ ਅਸੀਂ ਇਹ ਰੇਤ ਠੇਕੇ ਤੇ ਦੇ ਕੇ ਤੇ ਠੇਕੇਦਾਰਾਂ ਤੋਂ ਕਢਵਾ ਰਹੇ ਹਾਂ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਜਿਹੜੀ ਏ ਉਹ ਜਿਹੜੀ ਇਹ ਰੌਲਾ ਰੱਪਾ ਪੈ ਗਿਆ। ਵੱਡੀਆਂ ਵੱਡੀਆਂ ਮਸ਼ੀਨਾਂ, ਜੇਸੀਬੀ ਤੇ ਬਹੁਤ ਸਾਰੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਰੇਤ ਕੱਢ ਰਹੀਆਂ ਨੇ ਤੇ ਕੁਝ ਲੋਕ ਕਹਿ ਰਹੇ ਨੇ ਕਿ ਰੇਤ ਦੀ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਕੁਝ ਲੋਕ ਕਹਿ ਰਹੇ ਕਿ ਅਸੀਂ ਮਾਈਨਿੰਗ ਦੇ ਲਈ ਠੇਕਾ ਦਿੱਤਾ ਹੋਇਆ ਹੈ, ਠੇਕੇ ਤੇ ਰੇਤ ਦੇ ਦਿੱਤੀ ਹੈ ਕਿਉਂਕਿ ਅਸੀਂ ਇੰਨੇ ਟਾਈਮ ਦੇ ਵਿੱਚ ਖੁਦ ਰੇਤ ਕੱਢ ਕੇ ਖੇਤ ਸਾਫ਼ ਨਹੀਂ ਕਰ ਸਕਦੇ ਸੀ। ਤੇ ਪੂਰਾ ਜ਼ਿਆਦਾ ਰੌਲੇ ਰੱਪੇ ਨੂੰ ਲੈ ਕੇ ਜਿਹੜਾ ਆ ਇਹ ਸਾਰੀ ਗੱਲਬਾਤ ਜਿਹੜੀ ਹੈ DC Gurdaspur ਦੇ ਕੋਲ ਪਹੁੰਚਦੀ ਹੈ ਤੇ DC Gurdaspur ਹੋਣਾ ਨੇ ਕੀ ਫੈਸਲਾ ਲਿਆ ਉਹ ਵੀ ਤੁਹਾਨੂੰ ਸੁਣਾਉਂਦੇ ਆ। ਪਰ ਤੁਹਾਨੂੰ ਦੱਸ ਦਈਏ ਕਿ ਤੁਸੀਂ ਜੇਕਰ ਇਸ ਏਰੀਏ ਦੇ ਵਿੱਚੋਂ ਹੋ ਤਾਂ ਤੁਸੀਂ ਕੀ ਕਹਿਣਾ ਚਾਹੋਗੇ ਕਿ ਰੇਤ ਮਾਫੀਆ ਰੇਤ ਕੱਢ ਰਿਹਾ ਆ ਜਾਂ ਕੋਈ ਹੋਰ ਕੱਢ ਰਿਹਾ ਆ ਜਾਂ ਕਿਸਾਨ ਆਪ ਆਪਣੇ ਖੇਤ ਸਾਫ਼ ਕਰਦੇ ਪਏ ਨੇ? ਇਹਦੇ ਤੇ ਆਪਣਾ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਤੇ ਆਓ ਗੱਲਬਾਤ ਸੁਣਦੇ ਹਾਂ ਕਿ DC Gurdaspur ਨੇ ਕੀ ਕਿਹਾ ਇਸ ਸਾਰੀ ਗੱਲਬਾਤ ਦੇ ਉੱਤੇ।
ਦੇਖੋ, ਮਾਈਨਿੰਗ ਨੂੰ ਲੈ ਕੇ ਸਾਡੇ ਅਸੀਂ ਬਹੁਤ ਜ਼ਿਆਦਾ ਸਖਤੀ ਕੀਤੀ ਹੈ। ਮੈਂ ਐਸਐਸਪੀ ਤੇ ਮਾਈਨਿੰਗ ਡਿਪਾਰਟਮੈਂਟ ਨਾਲ ਕੱਲ੍ਹ ਹੀ ਮੀਟਿੰਗ ਕੀਤੀ ਹੈ ਤੇ ਜਿਹੜੀ ਵੀ ਇਲੀਗਲ ਪ੍ਰੈਕਟਿਸਿਸ ਕਿਤੇ ਕੀਤੀਆਂ ਕਿਸੇ ਨੇ, ਮੈਂ ਉਹਨਾਂ ਨੂੰ ਕਿਹਾ ਹੈ ਕਿ ਉੱਤੇ ਸਟ੍ਰਿਕਟ ਕਾਰਵਾਈ ਕੀਤੀ ਜਾਏ ਤੇ ਇਸ ਪ੍ਰੈਕਟਿਸ ਜਿਹੜੀ ਹੈਗੀ ਹੈ ਇਲੀਗਲ ਮਾਈਨਿੰਗ ਕਰਨ ਦੀ, ਉਹਨੂੰ ਇਮੀਡੀਏਟਲੀ ਬੰਦ। ਟੀਮਾਂ ਦਾ ਗਠਨ ਕੀਤਾ ਗਿਆ ਹੈ, ਸਾਰੇ ਐਸਡੀਐਮ ਸਾਰੇ ਹੈਗੇ ਉਹ ਮੋਨੀਟਰਿੰਗ ਕਰ ਰਹੇ ਹਨ ਤੇ ਨਾਲ ਜਿਹੜੇ ਉਹਨਾਂ ਦੇ ਕੋਰਸਪੋਂਡਿੰਗ ਡੀਐਸਪੀਜ਼ ਹੈਗੇ ਆ ਤੇ ਨਾਲ ਸਾਡੇ ਲੈਵਲ ਤੇ, ਹੈੱਡਕੁਆਟਰ ਲੈਵਲ ਤੇ ਮੈਂ ਤੇ ਐਸਐਸਪੀ ਇਹਦੀ ਡਾਇਰੈਕਟਲੀ ਮੋਨੀਟਰਿੰਗ ਕਰ ਰਹੇ ਹਾਂ ਤੇ strict action is being taken ਜੋ ਵੀ ਇਸ ਚੀਜ਼ ਦੇ ਵਿੱਚ ਇਨਵੋਲਵ। ਦੇਖੋ, ਕਾਰਵਾਈ ਹੋਈ ਹੈ, ਠੀਕ ਹੈ, ਤੇ ਅ, ਸਾਡੀ ਇਹੀ ਕੋਸ਼ਿਸ਼ ਹੈ ਕਿ ਇਹ ਚੀਜ਼ ਅੱਗੇ ਵੀ ਇਸ ਚੀਜ਼ ਨੂੰ ਸਟਾਪ।
ਕਿਸ ਤਰ੍ਹਾਂ ਦੀ ਕਾਰਵਾਈ ਹੋਈ ਸਰ?
ਦੇਖੋ, ਉਹਨਾਂ ਤੇ ਜੋ ਵੀ ਹੈਗਾ ਆਪਣਾ F I R and this thing will be done on this thing and ਤੇ each and everything will be intimated.